ਪੱਚੀ ਦਸੰਬਰ ਦਿਨ ਬੁੱਧਵਾਰ ਦਾ ਸੀ। ਕਾਸ਼ੀਪੁਰ ਪਿੰਡ ਦੇ ਵਿੱਚ ਇੱਕ ਉਸੇ ਹੀ ਪਿੰਡ ਦਾ ਬੰਦਾ ਸੜਕ ਦੇ ਕਿਨਾਰੇ ਕਿਨਾਰੇ ਜਾ ਰਿਹਾ ਹੁੰਦਾ ਹੈ। ਉਹਨੂੰ ਜਾਂਦੇ ਜਾਂਦੇ ਝਾੜੀਆਂ ਦੇ ਵਿੱਚੋਂ ਇੱਕ ਪੈਰ ਦਿਖਾਈ ਦਿੰਦਾ ਹੈ। ਜਦੋਂ ਲਾਗੇ ਜਾ ਕੇ ਵੇਖਦਾ ਹੈ ਤਾਂ ਉਹਨੂੰ ਇਹ ਦਿਖਦਾ ਹੈ ਕਿ ਉਹ ਪੈਰ ਕਿਸੇ ਔਰਤ ਦਾ ਹੈ ਤੇ ਇਸ ਝਾੜੀਆਂ ਦੇ ਵਿੱਚ ਕਿਸੇ ਔਰਤ ਦੀ ਲਾਸ਼ ਪਈ ਹੋਈ ਸੀ। ਇਹ ਬੰਦਾ ਹੁਣ ਸਾਈਕਲ ਤੋਂ ਉਤਰਦਾ ਹੈ ਤੇ ਪੁਲਿਸ ਦੇ ਕੋਲ ਫੋਨ ਕਰਦਾ ਹੈ ਤੇ ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਜਦੋਂ ਪੁਲਿਸ ਨੇ ਵੇਖਿਆ ਤੇ ਲਾਸ਼ ਨੂੰ ਬਾਹਰ ਕੱਢਿਆ ਤਾਂ ਇਹ ਪਤਾ ਚੱਲਿਆ ਕਿ ਇਹ ਔਰਤ ਦਾ ਕਿਸੇ ਨੇ ਗਲਾ ਵੱਢਿਆ ਹੋਇਆ ਸੀ, ਜਿਸ ਨਾਲ ਇਹਦੀ ਮੌਤ ਹੋ ਚੁੱਕੀ ਸੀ। ਹੁਣ ਪੁਲਿਸ ਵਾਲੇ ਲਾਗੇ ਚਾਗੇ ਦੇ ਜਿੰਨੇ ਵੀ ਪਿੰਡ ਪੈਂਦੇ ਸਨ, ਉਹਨਾਂ ਪਿੰਡਾਂ ਦੇ ਵਿੱਚ ਇਹਦੀ ਫੋਟੋ ਨੂੰ ਵਿਖਾਉਂਦੇ ਨੇ, ਪਰ ਆਸ-ਪੜੋਸ ਦੇ ਜਿੰਨੇ ਵੀ ਲੋਕੀ ਇਕੱਠੇ ਹੋਏ ਸਨ, ਕਿਸੇ ਨੂੰ ਵੀ ਇਸ ਔਰਤ ਦੇ ਬਾਰੇ ਕੁਝ ਨਹੀਂ ਪਤਾ ਸੀ, ਜਿਸ ਤੋਂ ਸਾਫ਼-ਸਾਫ਼ ਇਹੀ ਲੱਗ ਰਿਹਾ ਸੀ ਕਿ ਇਹ ਕੁੜੀ ਨੂੰ ਕਿਤੇ ਪਹਿਲਾਂ ਹੋਰ ਜਗ੍ਹਾ ਮਾਰਿਆ ਗਿਆ ਸੀ ਤੇ ਉੱਥੋਂ ਚੱਕ ਕੇ ਇਹਨੂੰ ਇੱਥੇ ਲਿਆ ਕੇ ਸੁੱਟਿਆ ਗਿਆ ਸੀ। ਹੁਣ ਪੁਲਿਸ ਇਸ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜਦੀ ਹੈ ਤੇ ਪੋਸਟਮਾਰਟਮ ਦੇ ਵਿੱਚ ਇਹੀ ਆਉਂਦਾ ਹੈ ਕਿ ਇਸ ਔਰਤ ਦੀ ਮੌਤ ਚੌਵੀ ਦਸੰਬਰ ਦੀ ਰਾਤ ਨੂੰ ਲਗਭਗ ਤਿੰਨ ਚਾਰ ਵਜੇ ਦੇ ਕਰੀਬ ਹੋਈ ਸੀ ਤੇ ਗਲਾ ਵੱਢਣ ਕਰਕੇ ਹੀ ਇਹਦੀ ਮੌਤ ਹੋਈ ਸੀ। ਹੁਣ ਪੁਲਿਸ ਵਾਲੇ ਇਸ ਕੁੜੀ ਦੀ ਫੋਟੋ ਨੂੰ ਆਸ-ਪੜੋਸ ਦੇ ਜਿੰਨੇ ਵੀ ਪੁਲਿਸ ਥਾਣੇ ਪੈਂਦੇ ਸਨ, ਇਹਨਾਂ ਨੂੰ ਪੁਲਿਸ ਥਾਣਿਆਂ ਦੇ ਵਿੱਚ ਭੇਜ ਦਿੰਦੀ ਹੈ ਤਾਂ ਜੋ ਇਹਦੀ ਕੋਈ ਮਿਸਿੰਗ ਰਿਪੋਰਟ ਨਾ ਲਿਖੀ ਹੋਵੇ। ਇਸ ਫੋਟੋ ਦੇ ਜ਼ਰੀਏ ਹੀ ਸੋਸ਼ਲ ਮੀਡੀਆ ਦੇ ਉੱਤੇ ਵੀ ਖੰਗਾਲਿਆ ਜਾਂਦਾ ਹੈ। ਹੁਣ ਛੱਬੀ ਦਸੰਬਰ ਦਾ ਵੀ ਦਿਨ ਲੰਘ ਜਾਂਦਾ ਹੈ ਤੇ ਸਤਾਈ ਦਸੰਬਰ ਨੂੰ ਕਾਸ਼ੀਪੁਰ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਬੰਦਾ ਇੱਕ ਕੁੜੀ ਨੂੰ ਨਾਲ ਲੈ ਕੇ ਆਉਂਦਾ ਹੈ ਤੇ ਆ ਕੇ ਕਹਿੰਦਾ ਹੈ ਕਿ ਇਹ ਜਿਹੜੀ ਤੁਹਾਨੂੰ ਲਾਸ਼ ਮਿਲੀ ਹੈ, ਇਹ ਮੇਰੀ ਹੀ ਕੁੜੀ ਦੀ ਹੈ। ਇਹ ਦੱਸਦਾ ਹੈ ਕਿ ਕੁਝ ਦਿਨਾਂ ਤੋਂ ਮੇਰੀ ਜਿਹੜੀ ਇਹ ਕੁੜੀ ਸੀ, ਕਾਸ਼ੀਪੁਰ ਦੇ ਵਿੱਚ ਹੀ ਇੱਕ ਕਿਰਾਏ ਤੇ ਕਮਰਾ ਲੈ ਕੇ ਆਪਣੇ ਇੱਕ ਦੋਸਤ ਦੇ ਨਾਲ ਰਹਿ ਰਹੀ ਸੀ ਤੇ ਜਿਹੜੀ ਇਸ ਬੰਦੇ ਦੇ ਨਾਲ ਕੁੜੀ ਆਈ ਸੀ, ਉਹ ਇਸੇ ਹੀ ਕੁੜੀ ਦੀ ਛੋਟੀ ਭੈਣ ਅਨੀਤਾ ਸੀ। ਇਸ ਤੋਂ ਹੁਣ ਇਹ ਪਤਾ ਚੱਲਦਾ ਸੀ ਕਿ ਇਹ ਜਿਹੜੀ ਕੁੜੀ ਮਰੀ ਹੋਈ ਸੀ, ਇਹਦਾ ਨਾਮ ਅੰਜਲੀ ਸੀ। ਹੁਣ ਅਨੀਤਾ ਇਹਦੀ ਭੈਣ ਦੱਸਦੀ ਹੈ ਕਿ ਮੋਹਿਤ ਨਾਮ ਦੇ ਮੁੰਡੇ ਦੇ ਨਾਲ ਇਹ ਕਿਰਾਏ ਤੇ ਕਮਰਾ ਲੈ ਕੇ ਰਹਿ ਰਹੀ ਸੀ ਤੇ ਇਹਦੇ ਨਾਲ ਹੀ ਇਹਦੇ ਰਿਲੇਸ਼ਨ ਸਨ। ਤੇ ਹੁਣ ਪੁਲਿਸ ਨੂੰ ਇੱਥੇ ਇੱਕ ਕਲੂ ਮਿਲ ਚੁੱਕਿਆ ਸੀ ਤੇ ਪੁਲਿਸ ਹੁਣ ਬਿਨਾਂ ਕੋਈ ਦੇਰ ਕੀਤਿਆਂ ਇਸ ਮੋਹਿਤ ਨਾਮ ਦੇ ਬੰਦੇ ਨੂੰ ਲੱਭਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕਰ ਦਿੰਦੀ ਹੈ। ਤੇ ਇਹ ਜਿਹੜੀ ਅੰਜਲੀ ਸੀ, ਇਹਦੀ ਕੋਲ ਡਿਟੇਲ ਵਗੈਰਾ ਵੀ ਚੈੱਕ ਕੀਤੀ ਜਾਂਦੀ ਹੈ। ਅੰਜਲੀ ਦੀ ਕੋਲ ਡਿਟੇਲ ਦੇ ਵਿੱਚੋਂ ਮੋਹਿਤ ਦਾ ਨੰਬਰ ਆਸਾਨੀ ਦੇ ਨਾਲ ਪੁਲਿਸ ਨੂੰ ਮਿਲ ਜਾਂਦਾ ਹੈ ਤੇ ਇਹਨੂੰ ਟਰੇਸ ਕਰਕੇ ਮੋਹਿਤ ਨੂੰ ਜ਼ਿਆਦਾ ਲੱਭਣ ਦੀ ਮੁਸ਼ੱਕਤ ਪੁਲਿਸ ਨੂੰ ਨਹੀਂ ਕਰਨੀ ਪੈਂਦੀ ਤੇ ਆਖਿਰਕਾਰ ਮੋਹਿਤ ਨੂੰ ਇਹਨਾਂ ਨੇ ਜਲਦੀ ਹੀ ਫੜ ਲਿਆ ਸੀ। ਤੇ ਇਹ ਜਿਹੜਾ ਮੋਹਿਤ ਸੀ, ਇਹ ਮੁਰਾਦਾਬਾਦ ਦਾ ਰਹਿਣ ਵਾਲਾ ਸੀ ਤੇ ਇੱਕ ਕਾਲਜ ਦਾ ਸਟੂਡੈਂਟ ਸੀ ਤੇ ਨਾਲੇ ਹੀ ਫੁੱਟਬਾਲ ਦਾ ਪਲੇਅਰ ਵੀ ਸੀ। ਇਹ ਹੁਣ ਪੁਲਿਸ ਨੂੰ ਇਹ ਦੱਸਦਾ ਹੈ ਕਿ ਅੰਜਲੀ ਦੇ ਨਾਲ ਇਹਦੇ ਸਬੰਧ ਸਨ ਤੇ ਇਹਨੇ ਹੀ ਅੰਜਲੀ ਦਾ ਕਤਲ ਵੀ ਕੀਤਾ ਸੀ। ਪਰ ਹੁਣ ਸਭ ਤੋਂ ਵੱਡਾ ਇਹੀ ਸਵਾਲ ਸੀ ਕਿ ਆਖਰ ਇਹਨੇ ਅੰਜਲੀ ਨੂੰ ਕਿਉਂ ਮਾਰਿਆ ਸੀ।
ਇਹ ਹੁਣ ਜਿਹੜੀ ਪੁਲਿਸ ਦੇ ਅੱਗੇ ਸੱਚਾਈ ਦੱਸਦਾ ਹੈ, ਇਹ ਜਦੋਂ ਤੁਸੀਂ ਵੀ ਸੁਣੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਵੋਗੇ ਕਿ ਇੱਕ ਔਰਤ ਜਿਸਮ ਦੀ ਤੜਪ ਦੇ ਲਈ ਇਸ ਹੱਦ ਤੱਕ ਵੀ ਕਿਵੇਂ ਜਾ ਸਕਦੀ ਹੈ। ਹੁਣ ਮੋਹਿਤ ਸੈਣੀ ਦੱਸਦਾ ਹੈ ਕਿ ਮੁਰਾਦਾਬਾਦ ਦੇ ਵਿੱਚ ਉਹਦੇ ਪਿਓ ਦਾ ਇੱਕ ਬਹੁਤ ਵੱਡਾ ਮਕਾਨ ਹੈ, ਜਿਹਦੇ ਕਮਰਿਆਂ ਨੂੰ ਉਹ ਕਿਰਾਏ ਤੇ ਦਿੰਦੇ ਸਨ। ਤੇ ਜਨਵਰੀ ਮਹੀਨੇ ਦੇ ਵਿੱਚ ਇਹ ਜਿਹੜੀ ਅੰਜਲੀ ਸੀ, ਇਹ ਆਪਣੇ ਪਤੀ ਸੁਦਾਮ ਦੇ ਨਾਲ ਇਹਨਾਂ ਕੋਲੋਂ ਇੱਕ ਕਮਰਾ ਕਿਰਾਏ ਤੇ ਲੈ ਕੇ ਰਹਿਣ ਵਾਸਤੇ ਇੱਥੇ ਆਉਂਦੀ ਹੈ। ਤੇ ਇਹ ਦੱਸਦਾ ਹੈ ਕਿ ਇਹਦਾ ਪਤੀ ਦਿੱਲੀ ਦੇ ਵਿੱਚ ਕਿਸੇ ਹੋਟਲ ਦੇ ਵਿੱਚ ਕੰਮ ਕਰਦਾ ਸੀ ਤੇ ਇਹ ਲਗਾਤਾਰ ਕਈ ਕਈ ਮਹੀਨਿਆਂ ਬਾਅਦ ਹੀ ਆਪਣੇ ਘਰ ਦੇ ਵਿੱਚ ਆਉਂਦਾ ਸੀ। ਤੇ ਪਿੱਛੇ ਜਿਹੜੀ ਇਹਦੀ ਪਤਨੀ ਸੀ ਅੰਜਲੀ, ਉਹ ਇਕੱਲੀ ਰਹਿੰਦੀ ਸੀ ਤੇ ਇਹ ਜਿਹੜਾ ਮਕਾਨ ਮਾਲਿਕ ਦਾ ਮੁੰਡਾ ਸੀ ਮੋਹਿਤ ਸੈਣੀ, ਇਹ ਵੀ ਉੱਥੇ ਹੀ ਰਹਿੰਦਾ ਸੀ। ਇਹਨਾਂ ਦੀ ਦੋਨਾਂ ਦੇ ਵਿੱਚ ਆਪਸ ਵਿੱਚ ਦੋਸਤੀ ਹੋ ਜਾਂਦੀ ਹੈ ਤੇ ਦੋਸਤੀ ਤੋਂ ਹੀ ਹੌਲੀ-ਹੌਲੀ ਇਹ ਇੱਕ ਦੂਸਰੇ ਨੂੰ ਪਸੰਦ ਕਰਨ ਲੱਗ ਪੈਂਦੇ ਨੇ। ਤੇ ਜਦੋਂ ਵੀ ਇਹਨਾਂ ਨੂੰ ਮੌਕਾ ਮਿਲਦਾ ਸੀ ਤੇ ਇਹ ਆਪਸ ਦੇ ਵਿੱਚ ਸਰੀਰਕ ਸੰਬੰਧ ਵੀ ਬਣਾ ਲੈਂਦੇ ਸਨ। ਤੇ ਇਹ ਜਿਹੜੀ ਅੰਜਲੀ ਸੀ, ਇਹ ਆਪਣੇ ਪਤੀ ਦੇ ਹੋਣ ਦੇ ਬਾਵਜੂਦ ਵੀ ਮੋਹਿਤ ਨੂੰ ਇੰਨਾ ਪਿਆਰ ਕਰਨ ਲੱਗ ਪਈ ਸੀ ਕਿ ਇਹ ਆਪਣੀ ਬਾਂਹ ਦੇ ਉੱਤੇ ਇਹਨੇ ਮੋਹਿਤ ਦਾ ਟੈਟੂ ਵੀ ਬਣਵਾ ਲਿਆ ਸੀ। ਤੇ ਕਹਿੰਦੇ ਨੇ ਕਿ ਇਹੋ ਜਿਹੇ ਨਜਾਇਜ਼ ਰਿਸ਼ਤੇ ਇਹ ਜ਼ਿਆਦਾ ਦਿਨ ਤੱਕ ਛੁਪੇ ਨਹੀਂ ਰਹਿ ਸਕਦੇ ਤੇ ਇਹਨਾਂ ਦੋਨਾਂ ਦੇ ਚਰਚੇ ਗੁਆਂਢੀਆਂ ਤੱਕ ਵੀ ਪਹੁੰਚ ਗਏ ਸਨ। ਤੇ ਹੌਲੀ-ਹੌਲੀ ਇਹਦੇ ਪਤੀ ਸੁਦਾਮ ਨੂੰ ਵੀ ਪਤਾ ਲੱਗ ਗਿਆ ਸੀ। ਹੁਣ ਇਸੇ ਕਰਕੇ ਇਕੱਤੀ ਦਸੰਬਰ ਦੋ ਹਜ਼ਾਰ ਤੇਈ ਨੂੰ ਸੁਦਾਮ ਆਪਣੀ ਪਤਨੀ ਅੰਜਲੀ ਨੂੰ ਬਹੁਤ ਮਾਰਦਾ ਕੁੱਟਦਾ ਹੈ ਤੇ ਇਹਦੇ ਜਿਹੜੇ ਚਰਚੇ ਸਨ ਉਹ ਦੂਰ-ਦੂਰ ਤੱਕ ਪਤਾ ਲੱਗ ਜਾਂਦੇ ਨੇ ਕਿ ਅੰਜਲੀ ਦੇ ਪਤੀ ਨੇ ਇਹਨੂੰ ਬਹੁਤ ਮਾਰਿਆ ਕੁੱਟਿਆ ਹੈ ਤੇ ਇਹਦਾ ਕਿਸੇ ਦੇ ਨਾਲ ਚੱਕਰ ਚੱਲ ਰਿਹਾ ਹੈ। ਹੁਣ ਸੁਦਾਮ ਨੇ ਇਹ ਸੋਚ ਲਿਆ ਸੀ ਕਿ ਉਹ ਵਾਪਸ ਅੰਜਲੀ ਕੋਲ ਨਹੀਂ ਆਵੇਗਾ, ਉਹ ਹੁਣ ਦਿੱਲੀ ਦੇ ਵਿੱਚ ਹੀ ਰਵੇਗਾ। ਹੁਣ ਅੰਜਲੀ ਤੇ ਜਿਹੜਾ ਇਹ ਮੋਹਿਤ ਸੀ, ਇਹਨਾਂ ਦੇ ਸਬੰਧਾਂ ਵਿੱਚੋਂ ਇਹਦਾ ਪਤੀ ਸੁਦਾਮ ਨਿਕਲ ਚੁੱਕਿਆ ਸੀ ਤੇ ਇਸ ਕਰਕੇ ਦੋਨੇ ਇਹ ਆਜ਼ਾਦ ਹੋ ਚੁੱਕੇ ਸਨ। ਪਰ ਇਹਨਾਂ ਦੀ ਉੱਥੇ ਬੇਇੱਜ਼ਤੀ ਕਾਫੀ ਹੋ ਚੁੱਕੀ ਸੀ ਤੇ ਇਸ ਲਈ ਇਹ ਦੋਨੇ ਜਾਣੇ ਉੱਥੋਂ ਨਿਕਲਦੇ ਨੇ ਤੇ ਉੱਤਰਾਖੰਡ ਦੇ ਕਾਸ਼ੀਪੁਰ ਦੇ ਵਿੱਚ ਜਾ ਕੇ ਇੱਕ ਕਿਰਾਏ ਤੇ ਕਮਰਾ ਲੈ ਕੇ ਉੱਥੇ ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿਣ ਲੱਗ ਪੈਂਦੇ ਨੇ। ਪਰ ਇੱਥੇ ਹੁਣ ਇੱਕ ਗੱਲ ਗੌਰ ਕਰਨ ਵਾਲੀ ਇਹ ਸੀ ਕਿ ਜਿਹੜਾ ਮੋਹਿਤ ਸੈਣੀ ਸੀ, ਉਹਦਾ ਵੀ ਅੰਜਲੀ ਤੋਂ ਮਨ ਭਰ ਚੁੱਕਿਆ ਸੀ। ਹੁਣ ਮੋਹਿਤ ਦੇ ਘਰ ਵਾਲਿਆਂ ਨੂੰ ਸਾਰਾ ਕੁਝ ਪਤਾ ਲੱਗ ਚੁੱਕਿਆ ਸੀ ਤੇ ਇਸ ਲਈ ਮੋਹਿਤ ਦਾ ਉਹ ਵਿਆਹ ਕਰਨਾ ਚਾਹੁੰਦੇ ਸਨ। ਜਦੋਂ ਇਹ ਗੱਲ ਅੰਜਲੀ ਨੂੰ ਪਤਾ ਚੱਲਦੀ ਹੈ ਕਿ ਮੋਹਿਤ ਦਾ ਘਰ ਵਾਲੇ ਵਿਆਹ ਕਰਨਾ ਚਾਹੁੰਦੇ ਨੇ, ਤਾਂ ਉਹਨੇ ਫਰਨੈਲ ਪੀ ਲਈ ਸੀ, ਜਿਸ ਤੋਂ ਬਾਅਦ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ, ਪਰ ਉਹ ਬਚ ਜਾਂਦੀ ਹੈ। ਯਾਨੀ ਕਿ ਉਹ ਹੁਣ ਮੋਹਿਤ ਨੂੰ ਬਿਲਕੁਲ ਵੀ ਛੱਡਣਾ ਨਹੀਂ ਚਾਹੁੰਦੀ ਸੀ ਤੇ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਪਰ ਜਿਹੜਾ ਮੋਹਿਤ ਸੀ, ਉਹ ਇਹਦੇ ਨਾਲ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਪਰ ਇਹਨੂੰ ਕੋਈ ਕਾਰਨ ਨਹੀਂ ਲੱਭ ਰਿਹਾ ਸੀ ਕਿ ਉਹ ਅੰਜਲੀ ਨੂੰ ਕਿਵੇਂ ਛੱਡੇ। ਤੇ ਅਚਾਨਕ ਹੀ ਇਹਨੂੰ ਹੁਣ ਅੰਜਲੀ ਦੀ ਇੱਕ ਗੱਲ ਪਤਾ ਚੱਲਦੀ ਹੈ, ਜਿਸ ਤੋਂ ਬਾਅਦ ਇਹਨੂੰ ਕਾਰਨ ਮਿਲ ਜਾਂਦਾ ਹੈ ਅੰਜਲੀ ਨੂੰ ਛੱਡਣ ਦਾ। ਹੁਣ ਇਹਨੂੰ ਮੋਹਿਤ ਨੂੰ ਪਤਾ ਚੱਲਦਾ ਹੈ ਕਿ ਅੰਜਲੀ ਦਾ ਪਹਿਲਾ ਜਿਹੜਾ ਵਿਆਹ ਹੋਇਆ ਸੀ, ਇਸ ਤੋਂ ਪਹਿਲਾਂ ਵੀ ਉਹਦਾ ਇੱਕ ਹੋਰ ਵਿਆਹ ਹੋਇਆ ਸੀ।
ਤੇ ਇਹਨੇ ਹੁਣ ਪਹਿਲੇ ਪਤੀ ਨੂੰ ਤਲਾਕ ਦੇ ਕੇ ਸੁਦਾਮ ਦੇ ਨਾਲ ਵਿਆਹ ਕਰਵਾ ਲਿਆ ਸੀ ਤੇ ਹੁਣ ਸੁਦਾਮ ਨਾਲੋਂ ਇਹ ਤਲਾਕ ਦੇ ਕੇ ਮੋਹਿਤ ਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਤੇ ਮੋਹਿਤ ਦੇ ਕੋਲ ਇੱਕ ਕਾਰਨ ਇਹਨੂੰ ਮਿਲ ਚੁੱਕਿਆ ਸੀ ਕਿ ਅੰਜਲੀ ਨੇ ਇਹਦੇ ਨਾਲ ਰਿਸ਼ਤੇ ਤਾਂ ਬਣਾਏ ਸਨ, ਪਰ ਇਹਨੇ ਪੂਰੀ ਤਰ੍ਹਾਂ ਆਪਣਾ ਪਾਸਟ ਬਾਰੇ ਇਹਨੂੰ ਨਹੀਂ ਦੱਸਿਆ ਸੀ। ਹੁਣ ਅੰਜਲੀ ਮੋਹਿਤ ਦੇ ਨਾਲ ਵੀ ਇਹਨੇ ਸੰਬੰਧ ਰੱਖੇ ਹੋਏ ਸਨ ਤੇ ਇਹਦੇ ਨਾਲ ਨਾਲ ਹੀ ਇਹਦਾ ਜਿਹੜਾ ਸਭ ਤੋਂ ਪਹਿਲਾ ਪਤੀ ਸੀ ਸ਼ੋਏਬ, ਉਹਦੇ ਨਾਲ ਵੀ ਇਹਨੇ ਗੱਲਬਾਤ ਸ਼ੁਰੂ ਕਰ ਦਿੱਤੀ ਸੀ। ਤੇ ਜਦੋਂ ਮੋਹਿਤ ਘਰ ਨਹੀਂ ਹੁੰਦਾ ਸੀ ਤਾਂ ਇਹ ਆਪਣੇ ਪਹਿਲੇ ਪਤੀ ਸੋਹੇਬ ਨੂੰ ਵੀ ਮਿਲਣ ਜਾਂਦੀ ਸੀ। ਇਹ ਗੱਲ ਮੋਹਿਤ ਨੂੰ ਪਤਾ ਚੱਲ ਚੁੱਕੀ ਸੀ ਤੇ ਇਸ ਕਰਕੇ ਉਹਦੇ ਕੋਲੋਂ ਹੁਣ ਕਈ ਕਾਰਨ ਆ ਚੁੱਕੇ ਸਨ ਜਿਸ ਨਾਲ ਉਹ ਅੰਜਲੀ ਨਾਲੋਂ ਰਿਸ਼ਤਾ ਤੋੜ ਸਕਦਾ ਸੀ। ਹੁਣ ਮੋਹਿਤ ਅੰਜਲੀ ਨੂੰ ਕਹਿੰਦਾ ਹੈ ਕਿ ਉਹ ਉਹਨੂੰ ਛੱਡ ਕੇ ਕਿਸੇ ਹੋਰ ਲੜਕੀ ਦੇ ਨਾਲ ਵਿਆਹ ਕਰਵਾ ਲਵੇਗਾ, ਪਰ ਅੰਜਲੀ ਮੋਹਿਤ ਨੂੰ ਛੱਡਣਾ ਨਹੀਂ ਚਾਹੁੰਦੀ ਸੀ। ਬਲਕਿ ਇੱਥੇ ਜਿਹੜੀ ਅੰਜਲੀ ਸੀ ਉਹ ਖੁਦ ਵੀ ਗਲਤ ਸੀ, ਕਿਉਂਕਿ ਉਹ ਇੱਕੋ ਟਾਈਮ ਦੇ ਉੱਤੇ ਆਪਣੇ ਪੁਰਾਣੇ ਪਤੀ ਦੇ ਨਾਲ ਵੀ ਸੰਬੰਧ ਰੱਖੇ ਹੋਏ ਸਨ ਉਹਨੇ, ਤੇ ਇੱਧਰ ਮੋਹਿਤ ਨੂੰ ਵੀ ਉਹਦੀ ਵੀ ਜ਼ਿੰਦਗੀ ਬਰਬਾਦ ਕਰ ਰਹੀ ਸੀ। ਯਾਨੀ ਕਿ ਇਹਦੀ ਜਿਹੜੀ ਜਿਸਮ ਦੀ ਭੁੱਖ ਸੀ ਉਹ ਦੋ ਬੰਦਿਆਂ ਤੋਂ ਵੀ ਪੂਰੀ ਨਹੀਂ ਹੋ ਰਹੀ ਸੀ। ਤੇ ਹੁਣ ਇਹ ਮੋਹਿਤ ਇਹਦੇ ਤੋਂ ਅੱਕ ਚੁੱਕਿਆ ਸੀ ਤੇ ਇਸ ਲਈ ਉਹਨੇ ਇਹ ਸੋਚਿਆ ਸੀ ਕਿ ਅੰਜਲੀ ਨੂੰ ਇਹ ਮਾਰ ਦੇਵੇਗਾ। ਤੇਈ ਦਸੰਬਰ ਨੂੰ ਇਹ ਹੁਣ ਇੱਕ ਪਲਾਨ ਬਣਾਉਂਦਾ ਹੈ। ਇਹ ਆਪਣੇ ਇੱਕ ਦੋਸਤ ਓਮ ਪ੍ਰਕਾਸ਼ ਨੂੰ ਵੀ ਨਾਲ ਲੈਂਦਾ ਹੈ ਤੇ ਚੌਵੀ ਦਸੰਬਰ ਨੂੰ ਜਿੱਥੇ ਅੰਜਲੀ ਰਹਿ ਰਹੀ ਹੁੰਦੀ ਹੈ ਉਸ ਕਮਰੇ ਦੇ ਵਿੱਚ ਇਹ ਜਾਂਦੇ ਨੇ ਤੇ ਇੱਕ ਦਾਰੂ ਦੀ ਬੋਤਲ ਨਾਲ ਲੈ ਕੇ ਜਾਂਦੇ ਨੇ। ਇਹ ਹੁਣ ਉਹ ਦੋਨੇ ਜਾਣੇ ਉਸ ਕਮਰੇ ਦੇ ਵਿੱਚ ਬੈਠ ਕੇ ਦਾਰੂ ਪੀਂਦੇ ਨੇ ਤੇ ਫਿਰ ਅੰਜਲੀ ਨੂੰ ਵੀ ਦਾਰੂ ਪਿਲਾਉਂਦੇ ਨੇ। ਤੇ ਜਦੋਂ ਦੇਰ ਰਾਤ ਤੱਕ ਢਾਈ ਤਿੰਨ ਦਾ ਟਾਈਮ ਹੋ ਜਾਂਦਾ ਹੈ ਤੇ ਇਹ ਜਿਹੜਾ ਮੋਹਿਤ ਹੈ ਇਹ ਹੁਣ ਅੰਜਲੀ ਨੂੰ ਕਹਿੰਦਾ ਹੈ ਕਿ ਮੇਰੀ ਮਾਂ ਦਾ ਫੋਨ ਆਇਆ ਹੈ, ਮਾਂ ਬਹੁਤ ਬਿਮਾਰ ਹੈ ਤੇ ਇਸ ਲਈ ਇਹਨਾਂ ਨੂੰ ਹੁਣੇ ਨਿਕਲਣਾ ਪਵੇਗਾ। ਤੇ ਇਹ ਹੁਣ ਤਿੰਨੇ ਜਾਣੇ ਮੋਟਰਸਾਈਕਲ ਤੇ ਬੈਠ ਕੇ ਬਾਹਰ ਨੂੰ ਨਿਕਲ ਪੈਂਦੇ ਨੇ। ਤੇ ਇਦਾਂ ਹੀ ਹੁਣ ਰਸਤੇ ਜਾਂਦੇ ਜਾਂਦੇ ਇਹਨਾਂ ਨੇ ਆਪਣੀ ਬਾਈਕ ਨੂੰ ਰਸਤੇ ਦੇ ਵਿੱਚ ਖਿਲਾਰ ਲਿਆ ਸੀ ਬਾਥਰੂਮ ਕਰਨ ਵਾਸਤੇ। ਤੇ ਜਿਸ ਤਰ੍ਹਾਂ ਹੀ ਇਹ ਬਾਈਕ ਤੋਂ ਹੇਠਾਂ ਉਤਰਦੇ ਨੇ, ਓਮ ਪ੍ਰਕਾਸ਼ ਨੇ ਅੰਜਲੀ ਦੀਆਂ ਪਿੱਛੋਂ ਬਾਹਾਂ ਫੜੀਆਂ ਸਨ ਤੇ ਮੌਕਾ ਪਾ ਕੇ ਮੋਹਿਤ ਨੇ ਅੰਜਲੀ ਦਾ ਗਲਾ ਚਾਕੂ ਦੇ ਨਾਲ ਵੱਢ ਦਿੱਤਾ ਸੀ ਤੇ ਉੱਥੇ ਹੀ ਝਾੜੀਆਂ ਦੇ ਵਿੱਚ ਇਹਦੀ ਲਾਸ਼ ਨੂੰ ਸੁੱਟ ਦਿੱਤਾ ਸੀ। ਤੇ ਇਹ ਜਿਹੜੀ ਅੰਜਲੀ ਸੀ ਮੌਕੇ ਤੇ ਹੀ ਇਹਦੀ ਮੌਤ ਹੋ ਚੁੱਕੀ ਸੀ। ਅਗਲੇ ਦਿਨ ਪੱਚੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਇਸ ਤਰ੍ਹਾਂ ਹੀ ਕੋਈ ਰਾਹਗੀਰ ਇਹ ਲਾਸ਼ ਨੂੰ ਦੇਖਦਾ ਹੈ ਤੇ ਪੁਲਿਸ ਨੂੰ ਫੋਨ ਕਰਦਾ ਹੈ। ਇਸ ਤਰ੍ਹਾਂ ਇੱਕ ਔਰਤ ਦੇ ਬਾਰ-ਬਾਰ ਪਤੀ ਬਦਲਣ ਦੀ ਆਦਤ ਨੇ ਉਹਨੂੰ ਆਖਰਕਾਰ ਮਰਵਾ ਦਿੱਤਾ ਸੀ। ਬਾਕੀ ਤੁਹਾਡਾ ਕੀ ਕਹਿਣਾ ਹੈ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਤੁਸੀਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਨੂੰ ਅੰਤ ਤੱਕ ਵੇਖਣ ਲਈ ਤੁਹਾਡਾ ਧੰਨਵਾਦ।